ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਇੱਕ ਹੋਮ ਰੈਮੇਡੀ ਕਿ ਆ ਸਰਦੀਆਂ ਦਾ ਮੌਸਮ ਚੱਲ ਰਿਹਾ ਤੇ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਖਾਂਸੀ, ਜ਼ੁਕਾਮ, ਬਲਗਮ ਦੀ ਪ੍ਰੋਬਲਮ ਆ ਰਹੀ ਆ। ਤੇ ਇਸ ਪ੍ਰੋਬਲਮ ਨੂੰ ਅਸੀਂ ਜਿਹੜਾ ਵਾ ਘਰੇਲੂ ਉਪਾਅ ਦੇ ਨਾਲ ਜਿਹੜਾ ਇਹ ਤੋਂ ਛੁਟਕਾਰਾ ਪਾ ਸਕਦੇ ਹਾਂ। ਤੇ ਚਲੋ ਡਾਕਟਰੀ ਜਿਹੜਾ ਇਲਾਜ ਵਾ, ਉਹ ਟਰੀਟਮੈਂਟ ਆ, ਉਹ ਵੀ ਕਰਵਾਉਣਾ ਚਾਹੀਦਾ, ਬਟ ਨਾਲ ਨਾਲ ਸਾਨੂੰ ਕੋਈ ਨਾ ਕੋਈ ਜਿਹੜਾ ਘਰੇਲੂ ਉਪਾਅ ਉਹ ਵੀ ਕਰਨੇ ਚਾਹੀਦੇ ਆ। ਤੇ ਇੱਕ ਬਹੁਤ ਹੀ ਕਾਰਗਰ ਨੁਸਖਾ ਜਿਹੜਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ, ਤੇ ਇਹ ਬਹੁਤ ਹੀ ਕਾਮਯਾਬ ਆ ਤੇ ਬਹੁਤ ਜਲਦ ਜਿਹੜਾ ਪੰਜ ਛੇ ਦਿਨ ਦੇ ਵਿੱਚ ਤੁਹਾਨੂੰ ਜਿਹੜੀ ਜ਼ਬਰਦਸਤ ਖਾਂਸੀ ਹੋਵੇ, ਜ਼ੁਕਾਮ ਹੋਵੇ, ਬਲਗਮ ਹੋਵੇ, ਉਹ ਤੋਂ ਛੁਟਕਾਰਾ ਪਾਉਂਦਾ ਹੈ। ਤੇ ਉਹ ਮੈਂ ਅੱਜ ਚੀਜ਼ ਬਣਾਉਣ ਜਾ ਰਹੀ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗੀ। ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਚੀਜ਼ ਬਣਾਉਣੀ ਹੈ। ਤੇ ਇਹ ਇੱਕ ਹੋਮ ਰੈਮੇਡੀ ਆ ਤੇ ਇਹਨੂੰ ਯੂਜ਼ ਕਰਕੇ ਤੁਸੀਂ ਬਿਲਕੁਲ ਜਿਹੜੇ ਉਹ ਦੋ ਚਾਰ ਦਿਨ ਦੇ ਵਿੱਚ ਠੀਕ ਹੋ ਸਕਦੇ। ਹਾਂਜੀ, ਇਹਦੇ ਵਾਸਤੇ ਆਮ ਜਿਹੀਆਂ ਚੀਜ਼ਾਂ ਜਿਸ ਤਰ੍ਹਾਂ ਇਹ ਆ ਜੀ ਹਲਦੀ, ਆਮ ਘਰ ਦੇ ਵਿੱਚ ਹਰ ਇੱਕ 'ਚ ਹੁੰਦੀ ਹੈ, ਰਸੋਈ ਦੇ ਵਿੱਚ ਸਾਨੂੰ ਕਿਚਨ 'ਚ ਆਸਾਨੀ ਨਾਲ ਮਿਲ ਜਾਂਦੀ ਹੈ। ਇਹ ਆ ਜੀ ਅਦਰਕ ਦੀ ਗੰਢੀ ਅਤੇ ਨਾਲ ਹੈ ਜੀ ਇਹ ਗੁੜ। ਗੁੜ ਨੂੰ ਮੈਂ ਜਿਹੜਾ ਨਾ ਉਹ ਗ੍ਰੈਂਡ ਕੀਤਾ ਹੋਇਆ, ਮਤਲਬ ਕਿ ਬਿੱਲੀ ਕਸ਼ ਕਰ ਲਿਆ ਅਤੇ ਫਿਰ ਆਸਾਨੀ ਨਾਲ ਘੁਲ ਜਾਂਦਾ ਹੈ। ਅਤੇ ਇਹਦੇ ਵਾਸਤੇ ਸਾਨੂੰ ਇੱਕ ਕੌਲੀ ਪਾਣੀ ਦੀ ਚਾਹੀਦੀ ਹੈ। ਇੰਨੇ ਕੁ ਮਟੀਰੀਅਲ ਵਾਸਤੇ ਸਾਨੂੰ ਇੱਕ ਕੌਲੀ ਪਾਣੀ ਦੀ ਚਾਹੀਦੀ ਹੈ। ਅਤੇ ਪਾਣੀ ਨੂੰ ਅਸੀਂ ਗੈਸ ਚਲਾ ਕੇ ਅਤੇ ਉਹਦੇ ਉੱਪਰ ਗਰਮ ਹੋਣ ਵਾਸਤੇ ਰੱਖ ਦੇਵਾਂਗੇ। ਪਾਣੀ ਜਦੋਂ ਹਲਕਾ ਜਿਹਾ ਗਰਮ ਹੋ ਜਾਏਗਾ ਤਾਂ ਫਿਰ ਅਸੀਂ ਉਹਦੇ ਵਿੱਚ ਜਿਹੜੀ ਦੋ ਚਮਚ ਹਲਦੀ ਹੈ ਨਾ, ਉਹਨੂੰ ਐਡ ਕਰ ਦੇਵਾਂਗੇ। ਇਹ ਅਸੀਂ ਦੋ ਚਮਚ ਹਲਦੀ ਲਈ ਹੈ। ਹਲਦੀ ਇਹ ਘਰ ਦੀ ਹੈ, ਬਰੀਕ ਪੀਸੀ ਹੋਈ, ਅਤੇ ਤਾਂ ਕਰਕੇ ਇਹਦਾ ਕਲਰ ਇਸ ਤਰ੍ਹਾਂ ਦਾ ਹੈ। ਇਹ ਪਿਓਰ ਹਲਦੀ ਹੈ। ਜਦੋਂ ਹਲਦੀ ਹਲਕੀ ਜਿਹੀ ਪੱਕ ਜਾਏਗੀ ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਜਿਹੜਾ ਗੁੜ ਵਾ ਨਾ, ਉਹਨੂੰ ਐਡ ਕਰਾਂਗੇ। ਦੇਖੋ ਇੱਥੇ ਹਲਦੀ ਹੁਣ ਪੱਕਣ ਡੈ ਪਈ, ਇਹਨੇ ਆਪਣਾ ਕਲਰ ਚੇਂਜ ਕਰ ਲਿਆ। ਅਤੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਗੁੜ ਵਾ ਬਿੱਲੀ ਕਸ਼ ਕਰਕੇ ਰੱਖਿਆ ਹੋਇਆ ਸੀਗਾ, ਉਹਨੂੰ ਕੈ ਜਿਹੜਾ ਐਡ ਕਰ ਦਿੱਤਾ। ਅਤੇ ਇਹਨੂੰ ਗੁੜ ਨੂੰ ਪਾਉਣ ਤੋਂ ਬਾਅਦ ਫਿਰ ਅਸੀਂ ਥੋੜ੍ਹੇ ਚਿਰ ਤੱਕ ਇਹਨੂੰ ਫਿਰ ਪਕਾਵਾਂਗੇ। ਇਹਦੀ ਜਗ੍ਹਾ ਅਸੀਂ ਜਿਹੜੀ ਹੈ ਚੀਨੀ ਆ ਉਹ ਵੀ ਐਡ ਕਰ ਸਕਦੇ ਹਾਂ, ਬਟ ਇਹ ਕੀ ਹੈ ਕਿ ਗੁੜ ਥੋੜ੍ਹਾ ਜ਼ਿਆਦਾ ਬੈਨੀਫਿਸ਼ੀਅਲ ਹੁੰਦਾ ਹੈ ਅਤੇ ਇਸ ਕਰਕੇ ਮੈਂ ਇਹਨੂੰ ਐਡ ਕੀਤਾ ਹੈ। ਸਰਦੀਆਂ ਦੇ ਮੌਸਮ ਕਰਕੇ ਹੁਣ ਸਾਰਿਆਂ ਦਾ ਗਲਾ ਵਗੈਰਾ ਘਰ ਦੇ ਵਿੱਚ ਸਾਰਿਆਂ ਦਾ ਖਰਾਬ ਹੋਇਆ ਸੀ ਅਤੇ ਇਸ ਕਰਕੇ ਮੈਂ ਇਹ ਤਿਆਰ ਕਰ ਰਹੀ ਸੀ ਅਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਇਹ ਸ਼ੇਅਰ ਕੀਤੀ ਜਾਵੇ। ਅਤੇ ਇਹ ਬਹੁਤ ਹੈਲਪਫੁਲ ਹੈ, ਇਹਦੇ ਨਾਲ ਸਾਨੂੰ ਤਾਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਐਂ ਫਰਕ ਪੈ ਜਾਂਦਾ ਹੈ। ਅਤੇ ਫਿਰ ਹੁਣ ਜਦੋਂ ਗੁੜ ਪੱਕ ਗਿਆ ਹੈ ਅਤੇ ਉਹਦੇ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਪਾਉਣਾ ਹੈ ਜੀ ਅਦਰਕ। ਅਦਰਕ ਨੂੰ ਹਲਕਾ ਜਿਹਾ ਅਸੀਂ ਕੁੱਟ ਲੈਣਾ ਹੈ, ਕਿਸੇ ਤਰੀਕੇ ਨਾਲ ਵੀ ਕੁੱਟ ਲਓ ਤੁਸੀਂ। ਅਤੇ ਇਹਨੂੰ ਕੁੱਟ ਕੇ ਅਤੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਅਸੀਂ ਬਣਾ ਰਹੇ ਹਾਂ ਇਹ ਸਿਰਪ ਇਹਦੇ ਵਿੱਚ ਐਡ ਕਰ ਦੇਣਾ।
ਅਦਰਕ ਨੂੰ ਐਡ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਪਕਾਵਾਂਗੇ ਅਤੇ ਨਾਲ ਹੀ ਫਿਰ ਅਸੀਂ ਇੱਕ ਚੀਜ਼ ਐਡ ਕਰਾਂਗੇ ਜਿਹੜੀ ਬਹੁਤ ਜ਼ਰੂਰੀ ਹੈ ਖਾਂਸੀ ਵਾਸਤੇ, ਉਹ ਹੈ ਜੀ ਇਹ ਕਾਲੀਆਂ ਮਿਰਚਾਂ। ਕੁਛ ਕੁ ਅੱਠ ਦਸ ਕਾਲੀਆਂ ਮਿਰਚਾਂ ਲੈ ਕੇ ਅਤੇ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤਾਂ ਇਹਨੂੰ ਅਸੀਂ ਫਿਰ ਅਸੀਂ ਥੋੜ੍ਹੇ ਟਾਈਮ ਤੱਕ ਪਕਾਵਾਂਗੇ। ਇਹਨੂੰ ਅਸੀਂ ਘੱਟ ਤੋਂ ਘੱਟ ਤਿੰਨ ਤੋਂ ਚਾਰ ਮਿੰਟ, ਤਿੰਨ ਮਿੰਟ 'ਤੇ ਅਸੀਂ ਇਹਨੂੰ ਪਕਾਉਣਾ ਹੀ ਪਕਾਉਣਾ ਹੈ ਅਤੇ ਤਿੰਨ ਤੋਂ ਚਾਰ ਮਿੰਟ ਤੱਕ ਪਕਾਵਾਂਗੇ ਅਤੇ ਪੱਕਣ ਤੋਂ ਬਾਅਦ ਫਿਰ ਅਸੀਂ ਸਾਡਾ ਇਹ ਜਿਹੜਾ ਸਿਰਪ ਵਾ ਉਹ ਬਣ ਕੇ ਅਤੇ ਤਿਆਰ ਹੋ ਜਾਏਗਾ। ਅਤੇ ਇਹਨੂੰ ਅਸੀਂ ਕੱਢ ਕੇ ਅਤੇ ਕਿਸੇ ਵੀ ਭਾਂਡੇ ਦੇ ਵਿੱਚ, ਕੌਲੀ 'ਚ ਜਾਂ ਡੱਬੀ 'ਚ ਇਹਨੂੰ ਸਟ੍ਰੇਨ ਕਰ ਲਾਂਗੇ, ਛਾਨਣੀ ਦੇ ਨਾਲ ਛਾਣ ਲਾਂਗੇ ਅਤੇ ਇਹ ਸਿਰਪ ਜਿਹੜਾ ਬਣ ਕੇ ਤਿਆਰ ਹੋ ਗਿਆ। ਅਤੇ ਇਸ ਨੂੰ ਅਸੀਂ ਹੁਣ ਠੰਡਾ ਕਰਕੇ ਅਤੇ ਰੱਖ ਲਵਾਂਗੇ। ਇਹਨੂੰ ਅਸੀਂ ਦੋ ਟਾਈਮ ਲੈਣਾ, ਸਵੇਰੇ ਖਾਣਾ ਖਾਣ ਤੋਂ ਬਾਅਦ ਇੱਕ ਚਮਚ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਅਸੀਂ ਇਹਨੂੰ ਕੋਸੇ ਪਾਣੀ ਦੇ ਨਾਲ ਲੈਣਾ। ਅਤੇ ਜੇ ਬੱਚਿਆਂ ਨੂੰ ਇਹ ਪ੍ਰੋਬਲਮ ਆ ਤਾਂ ਉਹਨਾਂ ਨੂੰ ਦਿਨ 'ਚ ਇੱਕ ਚਮਚ ਦੇਵਾਂਗੇ ਅਤੇ ਇਹਨੂੰ ਅਸੀਂ ਸਟੋਰ ਕਰਕੇ ਰੱਖ ਲਵਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਰੈਮੇਡੀ ਪਸੰਦ ਆਈ ਹੋਵੇਗੀ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।